SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Boutique Barnala ਦੇ ਉੱਤੇ। ਤੇ ਸਾਡੇ ਸੂਟਸ ਨੂੰ, ਸਾਡੀ ਕਲੈਕਸ਼ਨ ਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਹੋ, ਉਸ ਲਈ thank you ਜੀ। ਬਹੁਤ ਦੂਰੋਂ ਦੂਰੋਂ ਆਰਡਰ ਆ ਰਹੇ ਨੇ ਸਾਨੂੰ, ਫੋਰਨ ਤੋਂ ਵੀ ਆਰਡਰ ਆ ਰਹੇ ਨੇ, ਉਹਦੇ ਲਈ thank you. Even some time ਮੈਨੂੰ ਲੱਗਦਾ ਹੁੰਦਾ ਕਿ ਵੀ ਪਤਾ ਨਹੀਂ ਉਸ ਚੀਜ਼ ਨੂੰ ਆਪਾਂ ਪੂਰਾ ਕਰ ਪਾਵਾਂਗੇ ਜਾਂ ਨਹੀਂ, ਪਰ ਬਹੁਤ ਅੱਛਾ ਵਧੀਆ ਰਿਸਪੌਂਸ ਆ ਰਿਹਾ, ਉਹਦੇ ਲਈ thank you ਤੁਹਾਡਾ ਸਭ ਦਾ। ਸਾਡੇ ਚੈਨਲ ਨੂੰ ਜੋ ਅੱਜ ਫਸਟ ਟਾਈਮ ਦੇਖ ਰਿਹਾ, ਉਹ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਵਿਸ਼ਵਾਸ ਰੱਖੋ ਜੀ ਕੁਆਲਿਟੀ ਦੇ ਉੱਤੇ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦਿੱਤੀ ਜਾਵੇ, ਤੁਹਾਡੀ ਜਿਹੜੀ ਡਿਮਾਂਡ ਆ ਉਹਨੂੰ ਫੁੱਲਫਿਲ ਕੀਤਾ ਜਾਵੇ ਅਸੀਂ। ਤੇ ਇਸੇ ਤਰ੍ਹਾਂ ਹੀ ਵਿੰਟਰਸ ਆ ਰਹੇ ਨੇ ਤੇ ਉਹਦੇ ਅਕੋਰਡਿੰਗ ਹੀ ਅਸੀਂ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਏ ਹਾਂ ਅੱਜ ਦੀ। ਤੇ ਪਹਿਲਾਂ ਵਾਲੇ ਸੂਟ ਵੀ ਸਾਡੇ ਪ੍ਰਿੰਟਿੰਗ ਦੇ ਵਿੱਚ ਸਾਰੇ ਸੋਲਡ ਆਊਟ ਰਹੇ ਨੇ। ਚਲੋ ਮੈਂ ਇੱਕ ਇੱਕ ਕਰਕੇ ਦਿਖਾਉਣੀ ਆ। ਇਹ ਵਾਲੇ ਸੂਟ ਸੇਮ ਪ੍ਰਿੰਟਿੰਗ ਦੇ ਵਿੱਚ ਆਏ ਨੇ ਜੀ ਸਾਡੇ ਕੋਲੇ, ਇਦਾਂ ਕਰਕੇ ਇਦਾਂ ਕਰਕੇ। ਤਾਂ ਇੱਕ ਸੂਟ ਤੁਹਾਨੂੰ ਦਿਖਾ ਦਿੰਨੇ ਆ, ਇਹ ਵਾਲਾ ਦਿਖਾ ਦਿੰਨੇ, ਚਲੋ ਵਿਦਆਊਟ ਪੋਲੀਥੀਨ ਆ ਇਹ ਵਾਲਾ ਸੂਟ। ਪਿਓਰ ਪਸ਼ਮੀਨੇ ਦਾ ਸੂਟ ਆ ਜੀ, ਬਹੁਤ ਸੌਫਟ ਪਸ਼ਮੀਨਾ ਗਾ, ਇਦਾਂ ਨਹੀਂ ਗੱਲ ਹੈਗੀ। ਇੰਨਾ ਜਦੋਂ ਹੱਥ ਲਾਉਂਦੇ ਆ ਨਾ ਤਾਂ ਮੀਨਸ ਫੀਲ ਹੁੰਦਾ ਕਿ ਮਲਾਈ ਵਰਗਾ ਕੱਪੜਾ ਜਿਵੇਂ ਆਪਾਂ ਕਹਿੰਦੇ ਹੁੰਦੇ ਆ। ਪ੍ਰਿੰਟਿੰਗ ਹੋਈ ਵੀ ਆ, ਦੇਖੋ ਤੁਸੀਂ ਆਪ ਦੇਖ ਸਕਦੇ ਹੋ, ਇਟਾਲੀਅਨ ਵੂਲ ਦੇ ਵਿੱਚ ਆ ਇਹ ਵਾਲਾ। ਤੇ ਡਿਜ਼ਾਈਨਿੰਗ ਬਹੁਤ ਜ਼ਿਆਦਾ ਪਿਆਰੀ ਆ, ਮੀਨਸ ਕੋਈ ਐਕਸਟਰਾ ਕਲਰ ਨਹੀਂ, ਕੁਝ ਵੀ ਨਹੀਂ ਇਸ ਦੇ ਵਿੱਚ ਵੀ ਐਂ ਜੇ ਹਨਾ। ਮੀਨਸ ਕੋਈ ਏਜ ਗਰੁੱਪ ਦਾ ਪਾ ਸਕਦਾ ਇਹਨੂੰ, ਮਦਰਸ ਪਾ ਸਕਦੀਆਂ, ਜੌਬ ਵਾਲੇ ਮੇਰੇ ਫਰੈਂਡਸ ਪਾ ਸਕਦੀਆਂ ਨੇ, ਗਰਲਸ ਪਾ ਸਕਦੀਆਂ ਨੇ। ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ ਤੁਸੀਂ ਇਹਦੇ ਤੇ, ਜਿਵੇਂ ਐਕਸਟਰਾ ਆਪਾਂ ਪੈਚ ਲਗਾ ਕੇ ਇਹਦੇ ਤੇ ਵਰਕ ਵਗੈਰਾ ਕਰਾ ਸਕਦੇ ਹਾਂ, ਲੇਸਿਸ ਦੇ ਨਾਲ, ਪਾਈਪਿੰਗ ਦੇ ਨਾਲ ਤੁਸੀਂ ਫਿਨਿਸ਼ਿੰਗ ਦੇ ਸਕਦੇ ਹੋਗੇ। ਪੰਜ ਮੀਟਰ ਦਾ ਇਹ ਪੰਜ ਮੀਟਰ ਦਾ ਕੱਪੜਾ ਹੋਏਗਾ ਜੀ। ਤੇ ਡਿਜ਼ਾਈਨਿੰਗ ਤੁਸੀਂ ਦੇਖ ਲਓ, ਸਭ ਦੀ ਸੇਮ ਆ ਡਿਜ਼ਾਈਨਿੰਗ ਇਹ ਸੂਟਾਂ ਦੀ। ਇਹ ਜਿਹੜਾ ਕਲਰ ਆ ਇਹ ਕੈਰਟ ਪੀਚ ਜਿਹਾ ਕਲਰ ਆ ਜਾਂਦਾ, ਬਹੁਤ ਹੀ ਪਿਆਰਾ ਮਿੱਠਾ ਜਿਹਾ ਕਲਰ ਹੈਗਾ। ਤੇ ਇਹ ਵਾਲਾ ਆਪਣਾ ਕਲਰ ਆ ਜਾਂਦਾਗਾ, ਜਿਵੇਂ ਇਹਨੂੰ ਕਹਿ ਦਿੰਦੇ ਆ ਸਕਾਈ ਬਲੂ ਜਿਹਾ ਕਲਰ ਹੈਗਾ, ਫਰੋਜ਼ੀ ਕਲਰ ਕਹਿ ਸਕਦੇ ਹੋ ਤੁਸੀਂ, ਸਰਦਈ ਕਲਰ, ਬਹੁਤ ਜ਼ਿਆਦਾ ਪਿਆਰਾ ਤੇ ਸੋਹਣਾ ਕਲਰ ਹੈ ਇਹ ਵਾਲਾ ਵੀ। ਇਦਾਂ ਤੁਸੀਂ ਦੇਖੋ ਹਨਾ, ਬਲੈਕ ਦੇ ਵਿੱਚ ਵੀ ਦਿਖਾ ਦਿੰਦੇ ਆ, ਚਲੋ ਤੁਹਾਨੂੰ ਇੱਕ ਵਾਰ ਖੋਲ ਕੇ। ਪ੍ਰਿੰਟਿੰਗ ਸਭ ਦੀ ਸੇਮ ਹੈ, ਪ੍ਰਿੰਟਿੰਗ ਇਦਾਂ ਨਹੀਂ ਹੈਗੀ ਤੁਸੀਂ ਸੋਚੋ ਵੀ ਪਤਾ ਨਹੀਂ ਪੇਂਟ ਹੋਇਆ ਵਿਆ ਉੱਤਰ ਜਾਵੇਗਾ, ਇਦਾਂ ਦਾ ਕੁਝ ਨਹੀਂ ਹੈਗਾ ਵੀ ਉਤਰੇਗੀ ਨਹੀਂ ਹੈਗੀ। ਤੁਸੀਂ ਨੀਚੇ ਵਾਲੀ ਸਾਈਡ ਵੀ ਦੇਖ ਸਕਦੇ ਹੋ, ਤੁਹਾਨੂੰ ਪ੍ਰਿੰਟਿੰਗ ਸਾਫ਼ ਦਿਖ ਰਹੀ ਹੋਏਗੀ, ਉਤਰਨ ਵਾਲਾ ਪ੍ਰਿੰਟ ਨਹੀਂ ਹੈਗਾ ਇਹ ਵਾਲਾ। ਇਹ ਵਾਲਾ ਦੇਖੋ, ਸੇਮ ਹੀ ਪ੍ਰਿੰਟਿੰਗ ਆ ਸਭ ਦੀ, ਪਿਓਰ ਪਸ਼ਮੀਨੇ ਦੇ ਵਿੱਚ ਆ, ਸੌਫਟ ਆ ਤੇ ਵਿਦਆਊਟ ਦੁਪੱਟਾ ਇਹਦੇ ਪ੍ਰਾਈਸ ਰਹਿਣਗੇ ਜਿਹੜੇ ਤੁਹਾਨੂੰ ਦਿਖਣਗੇ। ਅਗਰ ਤੁਸੀਂ ਕਹੋ ਤਾਂ ਅਸੀਂ ਤੁਹਾਨੂੰ ਦੁਪੱਟਾ ਵੀ ਜਿਹੜਾ ਅਸੀਂ ਤੁਹਾਨੂੰ ਨਾਲ ਲਗਾ ਕੇ ਦੇਵਾਂਗੇ ਡਾਈ ਕਰਕੇ, ਜਿਹੜਾ ਵੀ ਤੁਸੀਂ ਫੈਬਰਿਕ ਦਾ ਦੁਪੱਟਾ ਕਹੋਗੇ। ਫਿਨਿਸ਼ਿੰਗ ਲੇਸ ਦੀ ਕਰਵਾਉਣੀ ਆ ਤੁਹਾਨੂੰ ਉਹ ਵੀ ਕਰਕੇ ਦੇਵਾਂਗੇ ਜੀ। ਤੇ ਸ਼ਿਪਿੰਗ ਐਕਸਟਰਾ ਲੱਗੇਗੀ। ਤੇ ਅਗਰ ਤੁਹਾਨੂੰ ਸੂਟ ਇਹਨਾਂ ਚੋਂ ਕੋਈ ਵੀ ਪਸੰਦ ਆ ਵਿਦ ਕਲਰ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਇਹਦੇ ਵਿੱਚ। ਤੇ ਇਸ ਤੋਂ ਬਿਨਾਂ ਤੁਹਾਨੂੰ ਇਹ ਵੀ ਦਿਖਾਉਣੇ ਆ ਅਸੀਂ, ਇਦਾਂ ਇਹ ਇਸ ਲਈ ਦਿਖਾ ਰਹੇ ਹਾਂ ਜੀ, ਕੋਈ ਗੱਲ ਨਹੀਂ, ਇਹ ਤੁਹਾਨੂੰ ਇਸ ਲਈ ਦਿਖਾ ਰਹੇ ਹਾਂ ਤਾਂ ਕਿ ਤੁਹਾਨੂੰ ਪਤਾ ਚੱਲ ਜੇ ਸਾਡੇ ਕੋਲ ਕਿਹੜੇ ਕਿਹੜੇ ਤਰ੍ਹਾਂ ਦਾ ਫੈਬਰਿਕ ਹੁੰਦਾ ਤੇ ਤੁਸੀਂ ਕਿਵੇਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਤੇ ਇਹ ਦੇਖੋ ਜੀ, ਬਲੈਕ ਕਲਰ ਦੇ ਵਿੱਚ ਹੈ, ਜੈਡ ਬਲੈਕ ਦੇ ਵਿੱਚ ਪਿਓਰ ਪਸ਼ਮੀਨਾ, ਕੋਈ ਇਹਦੇ ਤੇ ਬੁਰ ਨਹੀਂ ਆਏਗਾ ਸੂਟ ਦੇ ਉੱਪਰ, ਬਿਲਕੁਲ ਇਹਨੂੰ ਇਦਾਂ ਹੀ ਰਵੇਗਾ। ਦੇਖੋ, ਇਹ ਪੰਜ ਮੀਟਰ ਦੀ ਕੱਟ ਆਉਂਦੀ ਹੈ ਤੇ ਬਹੁਤ ਸੌਫਟ ਫੈਬਰਿਕ ਹੈ ਇਹ ਵਾਲਾ, ਬਹੁਤ ਜ਼ਿਆਦਾ ਸੋਹਣਾ, ਤੇ ਤੁਸੀਂ ਇਹਦੇ ਤੇ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋਗੇ। ਤੇ ਅਗਲਾ ਵਾਲਾ ਤੁਹਾਨੂੰ ਦਿਖਾਉਂਦੇ ਆ। ਪਲੇਨ ਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਕਲਰ ਕਹੋਗੇ ਸਾਨੂੰ, ਉਸੇ ਕਲਰ ਦੇ ਵਿੱਚ ਅਸੀਂ ਤੁਹਾਨੂੰ ਜਿਹੜੇ ਬਣਾ ਕੇ ਦੇ ਦਾਂਗੇ ਸੂਟ। ਕੋਈ ਵੀ ਆਪਦੀ ਪਸੰਦ ਦਾ ਤੁਸੀਂ ਡਿਜ਼ਾਈਨ ਭੇਜ ਸਕਦੇ ਹੋ, ਆਪਦੀ ਪਸੰਦ ਦਾ ਤੁਸੀਂ ਕਲਰ ਭੇਜ ਸਕਦੇ ਹੋ ਸਾਨੂੰ ਵੀ ਸਾਨੂੰ ਇਹ ਵਾਲਾ ਕਲਰ ਚਾਹੀਦਾ ਹੈਗਾ ਜੀ। ਤੇ ਇਹ ਵਾਲਾ ਆਪਣਾ ਆ ਜਾਂਦਾ ਚੈੱਕ ਦੇ ਵਿੱਚ, ਜਿਹੜਾ ਕਿ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਇਹ ਯੈਲੋ ਮਸਟਰਡ ਜਿਹਾ ਸ਼ੇਡ ਆ ਜੀ, ਇਹ ਬਹੁਤ ਸੋਹਣਾ ਸ਼ੇਡ ਆ, ਤੇ ਜਿਹੜੀ ਇਹਦਾ ਚੈੱਕ ਹੁੰਦਾ ਉਹ ਵਿੱਚ ਬਲੈਕ ਦੇ ਨਾਲ ਹੁੰਦਾ ਜੀ, ਤਾਂ ਕਰਕੇ ਡਬਲ ਸ਼ੇਡ ਦਿਖਦਾ ਹੁੰਦਾ ਆਪਾਂ ਨੂੰ ਚੈੱਕ ਦੇ ਵਿੱਚ। ਇਹਦੇ ਤੇ ਵੀ ਤੁਸੀਂ ਆਪਣੀ ਪਸੰਦ ਦੀ ਕੋਈ ਵੀ ਐਮਬ੍ਰੋਇਡਰੀ ਕਰਵਾ ਸਕਦੇ ਹੋ। ਇਹਦੇ ਵਿੱਚ ਵੀ ਕੋਈ ਕਾਫੀ ਕਲਰ ਆਉਂਦੇ ਨੇ, ਤੁਸੀਂ ਜਿਹੜਾ ਮਰਜ਼ੀ ਕਲਰ ਸਾਨੂੰ ਭੇਜ ਸਕਦੇ ਹੋ। ਇਹ ਵਾਲਾ ਕਲਰ ਮਹਿੰਦੀ ਆ, ਗ੍ਰੀਨ ਜਿਹਾ ਕਲਰ ਆ, ਮਹਿੰਦੀ ਗ੍ਰੀਨ। ਇਹਦੇ ਵਿੱਚ ਵੀ ਬਲੈਕ ਦੇ ਨਾਲ ਹੀ ਚੈੱਕ ਹੁੰਦਾਗਾ ਜੀ, ਸੇਮ ਹੀ ਹੋਊਗਾ, ਬਲੈਕ ਦੇ ਨਾਲ ਹੀ ਹੋਊਗਾ ਸਭ ਦੇ ਵਿੱਚ ਚੈੱਕ। ਤੇ ਤੁਸੀਂ ਇਹਨਾਂ ਦੇ ਉੱਤੇ ਆਪਣੀ ਪਸੰਦ ਦਾ ਡਿਜ਼ਾਈਨ ਭੇਜ ਕੇ ਕਸਟਮਾਈਜ਼ ਕਰਵਾ ਸਕਦੇ ਹੋਗੇ ਸਾਨੂੰ। ਤੇ ਬਹੁਤ ਸੋਹਣੇ ਸੂਟ ਨੇ, ਬਹੁਤ ਸੌਫਟ ਨੇਗੇ, ਬੁਰ ਦੀ ਗਾਰੰਟੀ ਹੈ ਜੀ। ਤੇ ਬਾਕੀ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਤੇ ਸਾਡੇ ਸੂਟ ਸਾਡੇ ਤੋਂ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਪਲੇਨ ਲੈਣਾ ਤੁਸੀਂ ਪਲੇਨ ਵੀ ਲੈ ਸਕਦੇ ਹੋਗੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅੱਜ ਵਾਲੇ ਸੂਟ ਜਿਹੜੇ ਵੀ ਤੁਹਾਨੂੰ ਪਸੰਦ ਨੇ, ਸਕਰੀਨਸ਼ਾਟ ਲਓ ਤੇ ਸਾਡੇ ਨਾਲ ਸ਼ੇਅਰ ਕਰੋ ਜੀ, ਤੇ ਅਸੀਂ ਤੁਹਾਡੇ ਤੱਕ ਪਹੁੰਚਦਾ ਕਰਾਂਗੇ। ਤੇ ਬਾਕੀ ਵੀਡੀਓਜ਼ ਨੂੰ ਵੀ ਤੁਸੀਂ ਦੇਖੋ ਪਿਛਲੀਆਂ ਨੂੰ, ਅਗਰ ਤੁਹਾਨੂੰ ਉਹਨਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਉਹ ਵੀ ਸਕਰੀਨਸ਼ਾਟ ਲੈ ਕੇ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ। ਬਾਕੀ ਸਾਡਾ ਪੇਜ ਇੰਸਟਾਗ੍ਰਾਮ ਦੇ ਉੱਤੇ ਵੀ ਹੈ, ਅਗਰ ਤੁਸੀਂ ਦੇਖ ਹੀ ਇੰਸਟਾਗ੍ਰਾਮ ਤੇ ਆਏ ਤਾਂ ਸਾਡਾ ਪੇਜ YouTube ਦੇ ਉੱਤੇ ਵੀ ਹੈਗਾ। ਮੀਨਸ ਸਾਡੇ ਦੋਨੋਂ ਆਪਾਂ ਸੋਸ਼ਲ ਮੀਡੀਆ ਤੇ ਹੈਗੇ ਆ, YouTube ਤੇ ਵੀ ਔਰ ਇੰਸਟਾਗ੍ਰਾਮ ਤੇ ਵੀ। ਤਾਂ ਤੁਸੀਂ ਦੋਨੋਂ ਜਗ੍ਹਾ ਦੇ ਉੱਤੇ ਸਾਨੂੰ ਫੋਲੋ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ ਵੱਧ ਤੋਂ ਵੱਧ। ਹੋਪ ਸੋ ਤੁਹਾਨੂੰ ਅੱਜ ਦੀ ਕਲੈਕਸ਼ਨ ਵਧੀਆ ਲੱਗੀ ਹੋਏਗੀ। Thank you so much.